ਸੋ ਮੈਂ ਸਾਰੇ ਜਿੰਨੇ ਵੀ ਇੱਥੇ ਦਰਸ਼ਕ ਆਏ ਨੇ, 4 ਦਿਨ ਤੋਂ ਜਿਹੜਾ ਇਹ ਮੇਲਾ ਜਿਹੜਾ ਰੱਖਿਆ ਸੀ ਆਪਾਂ, 3 ਦਿਨ ਹੋ ਗਏ, ਅੱਜ ਚੌਥਾ ਦਿਨ ਹੈ ਸਾਡੀਆਂ ਖੇਡਾਂ ਦਾ। ਸੋ ਇਹ ਕਮਲਜੀਤ ਯਾਦਗਾਰੀ ਖੇਡਾਂ ਉਹ ਨੇ, ਇਸ ਖੇਡਾਂ ਦੇ ਵਿੱਚੋਂ ਕਈ ਐਸੇ ਪਲੇਅਰ ਜਿਹੜੇ ਨੇ ਇੱਥੇ ਖੇਡੇ ਨੇ ਔਰ ਉਹਨਾਂ ਨੇ ਕਈਆਂ ਨੇ ਸਾਡੇ ਦੇਸ਼ ਲੈਵਲ ਤੇ ਵੀ ਨਾਮ ਰੋਸ਼ਨ ਕੀਤਾ। ਔਰ ਇੱਥੇ ਸੱਭਿਆਚਾਰਕ ਜਿਹੜਾ ਪ੍ਰੋਗਰਾਮ ਹੁੰਦਾ ਹੈ, ਕਈ ਸਾਡੇ ਜਿਹੜੇ ਇੱਥੇ ਮੈਂ ਕਹਿ ਸਕਦਾ ਵੀ ਸੰਗੀਤ ਦੇ ਜਿਹੜੇ ਅੱਜ ਉੱਘੇ ਜਿਹੜੇ ਕਲਾਕਾਰ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜਾ ਕੇ ਜਿਹੜੇ ਨੇ ਉਹ ਗਾ ਵੀ ਰਹੇ ਨੇ ਔਰ ਮਸ਼ਹੂਰ ਵੀ ਨੇ, ਉਹ ਵੀ ਮੈਂ ਕਹਿ ਸਕਦਾ ਸਾਡੇ ਇਸ ਖੇਡਾਂ ਦੀ ਜਿਹੜੀ ਬੜੀ ਵੱਡੀ ਦੇਣ ਹੈ ਇਹ, ਕਿਉਂਕਿ ਸੱਭਿਆਚਾਰਕ ਪ੍ਰੋਗਰਾਮ ਦੀ ਔਰ ਖੇਡਾਂ ਦੀ, ਕਿਉਂਕਿ ਇਹ ਲੰਮੇ ਸਮੇਂ ਤੋਂ ਸਾਡੇ ਪ੍ਰਿਥੀਪਾਲ ਭਾਜੀ ਹੋਣੀ, ਜਿਨ੍ਹਾਂ ਦਾ ਇੱਕ ਸ਼ੌਂਕ ਹੈ ਵੀ ਜਿਹੜਾ ਮੈਂ ਕਹਿ ਸਕਦਾ ਵੀ ਜੋ ਸਾਡੇ ਮਾਨ ਸਾਹਿਬ ਦੀ ਸੋਚ ਹੈ ਵੀ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ ਹੈ, ਇਹ ਕਮਲਜੀਤ ਯਾਦਗਾਰੀ ਜਿਹੜੀਆਂ ਖੇਡਾਂ ਇਹ ਹਮੇਸ਼ਾ ਇਹੋ ਸੇਧ ਦਿੰਦੀਆਂ ਨੇ ਵੀ ਆਪਾਂ ਆਪਣੇ ਨੌਜਵਾਨਾਂ ਨੂੰ ਇਹੋ ਸੁਨੇਹਾ ਦਈਏ ਵੀ ਨਸ਼ੇ ਨੁਸ਼ੇ ਜਿਹੜੇ ਕਰਨ ਵਾਲੇ ਗਲਤ ਰਾਹਾਂ ਤੇ ਭਟਕੇ ਨੇ, ਉਹਨਾਂ ਨੂੰ ਵੀ ਕਹੀਏ ਵੀ ਤਗੜੇ ਹੋ ਕੇ ਆਓ, ਖੇਡਾਂ ਨੂੰ ਪ੍ਰਮੋਟ ਕਰ ਰਹੇ ਹਾਂ, ਚਾਹੇ ਖੇਡਾਂ ਵਤਨ ਪੰਜਾਬ ਦੀਆਂ ਹੋਣ, ਉਹਦਾ ਮੇਨ ਮਕਸਦ ਇਹੋ ਹੀ ਆ ਵੀ ਪੰਜਾਬ ਨੂੰ ਫਿਰ ਰੰਗਲਾ ਪੰਜਾਬ ਬਣਾਉਣਾ। ਮੈਂ ਤੁਹਾਨੂੰ ਦੱਸਦਾ ਜੀ, ਇਹ ਪਿੰਡ ਸਾਡਾ, ਮੇਰਾ ਬਚਪਨ ਇਸ ਪਿੰਡ ਦੇ ਵਿੱਚ ਗੁਜ਼ਰਿਆ ਔਰ ਜੇ ਅੱਜ ਜੋ ਵੀ ਆ ਬਤੌਰ, ਇਹ ਵੀ ਮੈਂ ਤੁਹਾਨੂੰ ਦੱਸ ਦਿੰਦਾ ਹੁੰਦਾ, ਕਿਉਂਕਿ ਹਰ ਬੱਚੇ ਦੀ ਨਾ ਇੱਕ ਖੁਆਇਸ਼ ਹੁੰਦੀ ਆ ਵੀ ਯਾਰ ਮੈਂ ਵੱਡਾ ਹੋ ਕੇ ਆਹ ਬਣਾਂ। ਤੇ ਜਦੋਂ ਆਪਾਂ ਖੇਡਾਂ ਤੇ ਆਉਣਾ, ਪਿਤਾ ਜੀ ਹੋਣੀ, ਪ੍ਰਿਥੀਪਾਲ ਭਾਜੀ ਹੋਣੀ, ਸਾਰੇ ਜਦੋਂ ਇਹ ਖੇਡਾਂ ਕਰਾਉਂਦੇ ਸੀ, ਇੱਥੇ ਬੜੇ ਬੜੇ ਸਾਡੇ VIP ਆਉਣੇ ਤੇ ਮੈਂ ਵੇਖਣਾ ਵੀ ਯਾਰ ਜਿਹੜੇ ਸਟੇਜ ਤੇ ਜਿਨ੍ਹਾਂ ਨੂੰ ਸਨਮਾਨਿਤ ਕਰਦੇ, ਇਹ ਕੌਣ ਨੇ? ਇਹ ਬਾਅਦ ਚ ਪਤਾ ਲੱਗਣਾ ਵੀ ਕੋਈ ਸਿਆਸੀ ਸੀ, ਕੋਈ ਖੇਡਾਂ ਦੇ ਵੱਲ ਨੂੰ ਸੀ, ਕੋਈ ਸੰਗੀਤਕਾਰ ਸੀ, ਕੋਈ ਵਧੀਆ ਜਿਹੜੇ ਇੰਡੀਆ ਲੈਵਲ ਤੇ ਖੇਡ ਕੇ ਆਏ ਆ, ਉਹਨਾਂ ਨੂੰ ਸਨਮਾਨਿਤ ਕਰਨਾ। ਫਿਰ ਮੈਨੂੰ ਵੀ ਸ਼ੌਂਕ ਜਿਹਾ ਹੋਇਆ ਵੀ ਯਾਰ ਨਹੀਂ, ਖੇਡਾਂ ਉਹ ਵੀ ਖੇਡਦੇ ਰਹੇ ਆ, ਪਰ ਹੁਣ ਸਿਆਸਤ ਵਾਲੇ ਪਾਸੇ ਨੂੰ ਪੈ ਗਏ ਆ। ਹੁਣ ਮਾਣ ਨਾਲ ਖੁਸ਼ੀ ਹੁੰਦੀ ਹੈ ਜਦੋਂ ਆਪਣੇ ਪਿੰਡ ਦੇ ਵਿੱਚ ਆਪ ਹੀ ਸਗੋਂ ਪ੍ਰੋਗਰਾਮ ਜਦੋਂ ਕਰਵਾਈਦਾ ਵਾ, ਮੈਂ ਰਿਣੀ ਆ ਆਪਣੇ ਪਿੰਡ ਦਾ, ਜਿਨ੍ਹਾਂ ਨੇ ਇਹ ਜਿਹੜਾ ਸ਼ੌਂਕ ਪੈਦਾ ਕੀਤਾ ਸਾਡੇ। ਠੀਕ ਹੈ ਜੀ, thank you.
ਜੀ, ਕੀ ਨਾਮ ਜੀ ਸਰ?
ਮੇਰਾ ਨਾਮ ਤਜਿੰਦਰਪਾਲ ਸਿੰਘ ਹੈ ਜੀ।
ਜੀ ਤਜਿੰਦਰਪਾਲ ਜੀ, ਅੱਜ ਫਿਰ ਕਮਲਜੀਤ ਖੇਡਾਂ ਦੇ ਵਿੱਚ ਪਹੁੰਚੇ ਹੋ।
ਹਾਂਜੀ।
ਕਿੱਦਾਂ ਦਾ ਲੱਗਿਆ ਤੁਹਾਨੂੰ ਕਿ ਬਹੁਤ ਪੁਰਾਣੀ ਜਿਹੜੀ ਇਹ ਕਮਲਜੀਤ ਖੇਡਾਂ ਹੋ ਰਹੀਆਂ ਨੇ 31 ਦੀ?
ਜੀ ਬਿਲਕੁਲ, ਮੈਂ ਬਹੁਤ ਪੁਰਾਣਾ ਇੱਥੇ ਆ ਕੇ ਪਾਰਟੀਸਪੇਟ ਕਰਦਾ ਜੀ। ਦੋ ਤਿੰਨ ਵਾਰ ਮੈਂ ਇੱਥੇ ਬੈਸਟ ਐਥਲੀਟ ਵੀ ਰਿਹਾ ਜੀ ਤੇ ਜਦੋਂ ਵੀ ਮੈਂ ਇੱਥੇ ਆਉਣਾ ਤੇ ਬਹੁਤ ਨਿੱਘਾ ਸਵਾਗਤ ਕਰਦੇ, ਬੜਾ ਮਾਣ ਦਿੰਦੇ ਨੇ। ਐਰਕੀ ਵੀ ਮੈਨੂੰ ਕਮਲਜੀਤ ਅਵਾਰਡ ਦੇ ਨਾਲ ਇੱਥੇ ਸਨਮਾਨਿਤ ਕੀਤਾ ਗਿਆ ਜੀ। ਜੀ ਬਿਲਕੁਲ, ਮੈਂ ਯੂਥ ਨੂੰ ਇਹੀ ਮੈਸੇਜ ਦੇਣਾ ਚਾਹੁੰਦਾ ਵੀ ਆਪਣੇ ਯਾਰ ਮਿੱਤਰ ਬੜੇ ਸੋਚ ਸਮਝ ਕੇ ਬਣਾਓ, ਕਿਉਂਕਿ ਤੁਹਾਡਾ ਫਿਊਚਰ ਉਹਨਾਂ 'ਤੇ ਬਹੁਤ ਡਿਪੈਂਡ ਕਰਦਾ ਵੀ ਉਹ ਕਿੱਦਾਂ ਦੀਆਂ ਗੱਲਾਂ, ਮਤਲਬ ਨਸ਼ਿਆਂ ਦੀਆਂ ਕਰਦੇ ਨੇ। ਉਹ ਜੇ ਤੁਹਾਡੇ ਦਿਮਾਗ ਵਿੱਚ ਉੱਦਾਂ ਦੀ ਕੋਈ ਵੀ ਗੱਲ ਪੈਂਦੀ ਆ ਤਾਂ ਉਹ ਤੁਸੀਂ ਉਸ ਵੱਲ ਨੂੰ ਵੀ ਤੁਰ ਸਕਦੇ ਹੋ। ਤਾਂ ਬਹੁਤ ਸੋਚ ਸਮਝ ਕੇ ਯਾਰ ਮਿੱਤਰ ਬਣਾਓ ਤੇ ਵੱਧ ਤੋਂ ਵੱਧ ਖੇਡਾਂ ਨਾਲ ਜੁੜੋ, ਗਰਾਊਂਡਾਂ ਵਿੱਚ ਆਓ, ਆਪਣੇ ਲਈ, ਆਪਣੇ ਪਰਿਵਾਰ ਲਈ, ਆਪਣੇ ਇੰਡੀਆ ਲਈ ਮੈਡਲ ਜਿੱਤੋ। ਹਾਂਜੀ।
ਉਹ ਤੇ ਪ੍ਰਮਾਤਮਾ
ਜ਼ਿਲ੍ਹਾ ਗੁਰਦਾਸਪੁਰ ਦਾ, ਕੀ ਕਹਿਣਾ ਚਾਹੁੰਦੇ ਹੋ?
ਜੀ ਬਿਲਕੁਲ, ਇਹ ਬਹੁਤ ਵਧੀਆ ਉਪਰਾਲਾ ਜੀ, ਮਤਲਬ ਬਹੁਤ ਪੁਰਾਣੀਆਂ ਖੇਡਾਂ ਨੇ ਤੇ ਮੈਂ ਇਹ ਚਾਹੁੰਦਾ ਵੀ ਹਰ ਪੰਜਾਬ ਦੇ ਹਰ ਜ਼ਿਲ੍ਹੇ ਵਿੱਚ ਵੀ ਇਦਾਂ ਦੀਆਂ ਖੇਡਾਂ ਹੋਣੀਆਂ ਚਾਹੀਦੀਆਂ ਤਾਂ ਕਿ ਯੂਥ ਖੇਡਾਂ ਨਾਲ ਵੱਧ ਤੋਂ ਵੱਧ ਜੁੜ ਸਕੇ ਤੇ ਆਪਣੇ ਦੇਸ਼ ਲਈ ਨੈਸ਼ਨਲ, ਇੰਟਰਨੈਸ਼ਨਲ ਲੈਵਲ ਤੇ ਮੈਡਲ ਜਿੱਤੇ। ਜੀ ਬਿਲਕੁਲ, ਮੈਂ ਇਹਨਾਂ ਨੂੰ ਬਹੁਤ ਵਧਾਈ ਦੇਣੀ ਚਾਹੁੰਦਾ ਵਾਂ ਬਈ ਇਹ ਬਹੁਤ ਵਧੀਆ ਆਪਣਾ ਟੂਰਨਾਮੈਂਟ ਕਰਾਉਂਦੇ ਨੇ ਕਮਲਜੀਤ ਖੇਡਾਂ। ਇਹ ਜਿਹੜੇ ਐਥਲੀਟ ਮੈਡਲ ਜਿੱਤ ਕੇ ਆਉਂਦੇ, ਉਹਨਾਂ ਨੂੰ ਸਨਮਾਨਿਤ ਵੀ ਕਰਦੇ ਨੇ ਤੇ ਵੱਖ-ਵੱਖ ਗੇਮਾਂ ਵੀ ਕਰਵਾਉਂਦੇ ਨੇ। ਤੇ ਮੈਂ ਨਾਲ ਦੀ ਨਾਲ ਪਿੰਡ ਵਾਲਿਆਂ ਨੂੰ ਵੀ ਇੱਕ ਅਪੀਲ ਕਰਨੀ ਚਾਹੁੰਦਾ ਬਈ ਰਾਤ ਨੂੰ ਸਿੰਗਰ ਤੇ ਤਾਂ ਸਾਰੇ ਬੰਦੇ ਇਕੱਠ ਕਰ ਲੈਂਦੇ ਨੇ, ਦੇਖਣ ਆ ਜਾਂਦੇ ਨੇ, ਪਰ ਜਿੰਨਾ ਇਹ ਕਮਲਜੀਤ ਖੇਡਾਂ ਤੇ ਖਰਚਾ ਕਰਦੇ ਨੇ ਵੀ ਪਿੰਡ ਵਾਲੇ ਵੱਧ ਚੜ੍ਹ ਕੇ ਦਰਸ਼ਕ ਬਣ ਕੇ ਇੱਥੇ ਆਉਣਾ ਚਾਹੀਦਾ ਤਾਂ ਕਿ ਤੁਹਾਡੇ ਬੱਚੇ ਵੀ ਖੇਡਾਂ ਨਾਲ ਜੁੜਨ।
ਮੇਰਾ ਨਾਮ ਮੁਹੰਮਦ ਯਾਸਰ ਹੈ ਜੀ, ਮੈਂ ਇੱਕ ਪੈਰਾਲੰਪੀਅਨ ਹਾਂ, ਪੈਰਾ ਏਸ਼ੀਅਨ ਗੇਮ ਮੈਡਲਿਸਟ ਹਾਂ ਤੇ ਪਤਾ ਹੀ ਨਹੀਂ ਕਿੰਨੇ ਕੁ ਇੰਟਰਨੈਸ਼ਨਲ ਕੰਪੀਟੀਸ਼ਨ ਖੇਡ ਚੁੱਕੇ ਹਾਂ ਤੇ ਕਿੰਨੇ ਕੁ। ਦੇਖੋ ਜੀ, ਮੈਂ ਫਸਟ ਟਾਈਮ ਆਇਆ ਹਾਂ ਤੇ ਮੈਨੂੰ ਬਹੁਤ ਹੀ ਵਧੀਆ ਲੱਗਿਆ ਇੱਥੇ ਆ ਕੇ। ਇੱਥੇ ਦਾ ਮਾਹੌਲ, ਜਿੱਦਾਂ ਲੋਕ ਨਾ ਸਪੋਰਟ ਕਰ ਰਹੇ ਆ, ਦੇਖਣ ਆ ਰਹੇ ਆ, ਬਹੁਤ ਘੱਟ ਆ ਰਿਹਾ ਪਰ ਆ ਰਹੇ ਆ ਉਨਾ ਹੀ ਆ। ਉਹ ਚੀਜ਼ ਨੂੰ ਦੇਖ ਕੇ ਬਹੁਤ ਵਧੀਆ ਲੱਗਿਆ ਤੇ ਸਾਰੀਆਂ ਗੇਮਾਂ ਕਰਵਾ ਰਿਹਾ, ਇਹ ਨਹੀਂ ਕਿ ਇਕੱਲੀ ਕਬੱਡੀ ਕਰਾ ਰਿਹਾ ਜਾਂ ਵਾਲੀਬਾਲ ਹੋ ਰਹੀ ਆ, ਅਥਲੈਟਿਕਸ ਨੂੰ ਵੀ ਬਰਾਬਰ ਦਾ ਮਾਣ ਦੇ ਰਿਹਾ ਜੀ।
ਸੋ ਕਿੱਥੇ ਕਿੱਥੇ ਖੇਡ ਕੇ ਆਏ ਹੋ, ਕਿਹੜੀ ਕਿਹੜੀ ਟੀਮਾਂ ਦੇ ਵਿੱਚ ਖੇਡਦੇ ਹੋ?
ਸਰ, ਮੈਂ ਚਾਰ ਤੋਂ ਪੰਜ ਵਾਰ ਵਰਲਡ ਖੇਡ ਚੁੱਕਿਆ ਜੀ ਤੇ ਪੈਰਾ ਓਲੰਪਿਕ ਖੇਡ ਚੁੱਕਿਆ ਆਹ ਜਿਹੜੀ ਹੁਣੇ ਲੇਟੈਸਟ ਪੈਰਿਸ ਦੇ ਵਿੱਚ ਹੋਈ ਹੈ, ਤੇ ਏਸ਼ੀਅਨ ਗੇਮਾਂ ਦੋ ਵਾਰ ਏਸ਼ੀਅਨ ਗੇਮ ਮੈਡਲਿਸਟ ਆ ਤੇ ਮੈਨੂੰ ਖੁਦ ਨੂੰ ਯਾਦ ਨਹੀਂ ਹੈ ਵੀ ਕਿੰਨੇ ਕੁ ਮੈਡਲ ਹੈ।
ਸੋ ਕਿੰਨਾ ਕੁ ਮਾਨ ਸਨਮਾਨ ਮਿਲਦਾ ਫਿਰ ਜਦੋਂ ਕੋਈ ਤੁਹਾਨੂੰ ਵੇਖ ਕੇ ਲੋਕ ਸੈਲਫੀਆਂ ਕਰਾਉਂਦੇ ਨੇ ਜਾਂ ਖੜ ਖੜ ਕੇ ਫਿਰ ਤਾਰੀਫ ਕਰਦੇ ਨੇ, ਕਿੰਨਾ ਕੁ ਮਾਨ ਸਨਮਾਨ ਹੁੰਦਾ ਪੰਜਾਬ ਦੇ ਲੋਕ ਜਦੋਂ?
ਸਰ, ਬਹੁਤ ਵਧੀਆ ਲੱਗਦਾ ਆ ਤੇ ਮੈਂ ਇੱਕ ਹੈਂਡੀਕੈਪਟ ਹੋਣ ਦੇ ਬਾਵਜੂਦ ਵੀ ਮੈਨੂੰ ਲੱਗਦਾ ਕਿ ਮੈਨੂੰ ਲੋਕ ਬਹੁਤ ਜ਼ਿਆਦਾ ਪਿਆਰ ਦਿੰਦੇ ਆ, ਸੋਸ਼ਲ ਮੀਡੀਆ ਤੇ ਵੀ ਬਹੁਤ ਦੇਖਦੇ ਆ। ਜਿੱਦਾਂ ਕਿ ਮੈਂ ਇੱਕ ਹੱਥ ਨਾਲ ਪ੍ਰੈਕਟਿਸ ਕਰਦਾ, ਉਹ ਚੀਜ਼ ਨੂੰ ਦੇਖ ਕੇ ਪੰਜਾਬ ਦੇ ਵਿੱਚ ਹੋਰ ਵੀ ਨਵੇਂ ਪਲੇਅਰ ਨਿਕਲ ਰਹੇ ਆ ਜੀ।
ਕੀ ਮੈਸੇਜ ਦੇਣਾ ਚਾਹੁੰਦੇ ਹੋ ਜਿਹੜੇ ਸਪੋਰਟਸ ਨੂੰ ਪਿਆਰ ਕਰਦੇ ਨੇ ਜਾਂ ਜਿਹੜੇ ਵਾਂਝੇ ਰਹਿ ਜਾਂਦੇ ਨੇ ਕਿਸੇ ਵਜ੍ਹਾ ਕਰਕੇ ਇੱਧਰ ਨਹੀਂ ਆਉਣਾ ਚਾਹੁੰਦੇ, ਉਹਨਾਂ ਨੂੰ ਕੀ ਮੈਸੇਜ?
ਨਹੀਂ ਸਰ, ਸਭ ਤੋਂ ਵੱਡਾ ਮੈਸੇਜ ਤਾਂ ਮੈਂ ਇਹੀ ਦੇਣਾ ਚਾਹੁੰਦਾ ਕਿ ਜੇ ਕੋਈ ਹੈਂਡੀਕੈਪਟ ਆ, ਉਹ ਇਹ ਨਾ ਸਮਝੇ ਕਿ ਅਸੀਂ ਗੇਮ ਨਹੀਂ ਕਰ ਸਕਦੇ। ਹੁਣ ਤਾਂ ਗੌਰਮੈਂਟ ਨੇ ਪੰਜਾਬ ਦੇ ਵਿੱਚ ਵੀ ਤੇ ਸੈਂਟਰ ਦੇ ਵਿੱਚ ਵੀ ਬਰਾਬਰ ਕਰ ਦਿੱਤਾ ਆ। ਜੋ ਏਬਲ ਬਾਡੀ ਨੂੰ ਮਿਲਦਾ ਹੈ, ਉਹੀ ਪੈਰਾ ਪਲੇਅਰ ਨੂੰ ਮਿਲਦਾ ਆ। ਜੀ ਸਰ, ਬਹੁਤ ਵਧੀਆ, ਬਹੁਤ ਵਧੀਆ ਲੱਗਿਆ। ਮੈਂ ਤਾਂ ਇਹ ਕਹੂੰਗਾ, ਮੈਂ ਤਾਰੀਫ ਜਿੰਨੀ ਕਰਾਂ ਉਨੀ ਘੱਟ ਹੈ ਕਿ ਬਹੁਤ ਵਧੀਆ ਲੱਗਿਆ ਇਹ ਚੀਜ਼ ਦੇਖ ਕੇ।
ਬਹੁਤ ਵਧੀਆ, ਇਦਾਂ ਹੀ ਹੈ।